ਸਟਾਰਟ ਕਰਨੀ ਆ, ਮਤਲਬ ਵੀ ਬਣਨੀ ਜਦੋਂ ਵਾਹਿਗੁਰੂ, ਚਲੋ ਹੁਣ ਬਾਹਰ ਦਾ ਸੀਜ਼ਨ ਤੇ ਖਤਮ ਹੀ ਹੋ ਗਏ, ਵੀ ਜਿਵੇਂ ਕੈਂਸਲ ਹੀ ਹੋ ਗਿਆ। ਚਲੋ ਜੋ ਰੱਬ ਨੂੰ ਮਨਜ਼ੂਰ, ਸਾਰਿਆਂ ਨਾਲ ਹੀ ਆ, ਆਪਾਂ ਇਕੱਲੇ ਕੁਛ ਨਹੀਂ ਕਰ ਸਕਦੇ। ਇੱਦਾਂ ਕਹੀ ਜਾਈਏ ਵੀ ਬੜਾ ਮਾੜਾ ਹੋ ਗਿਆ ਪਲੇਅਰਾਂ ਨਾਲ। ਚਲੋ ਜਿਹੜੇ ਨਵੇਂ ਮੁੰਡੇ ਆ, ਤੁਹਾਨੂੰ ਪਤਾ ਉਹਨਾਂ ਲਈ ਸਾਰਿਆਂ ਲਈ ਸੁਪਨਾ ਹੁੰਦਾ ਬਾਹਰ ਖੇਡਣ ਦਾ, ਤੇ ਉਹ ਵੈਸੇ ਹੋਇਆ ਤੇ ਗਲਤੀ ਆ, ਪਰ ਹੁਣ ਕੀ ਕਰ ਸਕਦੇ, ਮੇਰੀ ਕਿਹੜੀ ਕਿਸੇ ਨੇ ਸੁਣਨੀ ਇਕੱਲੇ ਦੀ। ਅੱਗੇ ਵੀ ਮੈਂ ਬੋਲ ਬੋਲ ਪਰ ਦੇਖ ਲਿਆ, ਕੋਈ ਕਿਸੇ ਨੂੰ ਅਸਰ ਨਹੀਂ ਹੈ, ਕੋਈ ਨਹੀਂ ਨਾਲ ਖੜਦਾ। ਇਸ ਕਰਕੇ ਮੈਂ ਕਿਸੇ ਵੀ ਮੁੱਦੇ 'ਤੇ ਹੁਣ ਬੋਲਣੋਂ ਹਟ ਗਿਆ, ਕੋਈ ਵੀਡੀਓ ਨਹੀਂ ਇਸ ਕਰਕੇ ਪਾਉਂਦਾ ਮੈਂ ਕਿਸੇ ਵੀ ਮੁੱਦੇ 'ਤੇ। ਤੇ ਚਲੋ ਵਾਹਿਗੁਰੂ ਕਿਰਪਾ ਕਰੇ ਵੀ ਪ੍ਰਮੋਟਰ ਮੈਚ ਕਰਾਉਣ, ਤੇ ਜਿਹੜੇ ਭਰਾ ਆਪਣੇ ਨਾਲ ਖੜੇ ਵੀ ਆ ਪਲੇਅਰਾਂ ਦੇ, ਨਿਊਜ਼ੀਲੈਂਡ ਵਾਲੇ ਜਾਂ ਆਸਟ੍ਰੇਲੀਆ ਨਵੇਂ ਮੁੰਡਿਆਂ ਦੇ ਮੈਚ ਕਰਾਉਣੇ ਉਹਨਾਂ, ਜਾਂ ਨਿਊਜ਼ੀਲੈਂਡ ਦੇ ਵਿੱਚ ਦੋ ਸੀਜ਼ਨ ਹੋਣੇ ਆ, ਤੇ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਰੇ ਪਲੇਅਰਾਂ ਵੱਲੋਂ ਵੀ ਤੁਸੀਂ ਨਾਲ ਖੜੇ ਆ ਪਲੇਅਰਾਂ ਦੀ। ਤੁਹਾਨੂੰ ਪਤਾ ਵੀ ਜਿਵੇਂ ਰੋਜੀ ਰੋਟੀ ਕਈਆਂ ਪਲੇਅਰਾਂ ਦੀ kabaddi ਨਾਲ ਚੱਲਦੀ ਆ। ਤੇ kabaddi ਬਾਕੀ ਮੈਂ ਤੇ ਇਹੋ ਕਹਿੰਦਾ ਵੀ kabaddi ਬੰਦ ਕਰਨ ਨਾਲ ਕੋਈ ਹੱਲ ਨਹੀਂ ਹੋਣਾ। ਜੇ ਤੁਸੀਂ ਸਾਲ 2 ਸਾਲ ਨੂੰ ਕਹਿੰਦੇ ਆ ਫੇਰ ਮੈਚ ਕਰਾਵਾਂਗੇ, ਤੇ ਉਦੋਂ ਵੀ ਜਿਹੜੀ ਤੁਹਾਨੂੰ ਫੇਰ ਪੈਸੇ ਉੱਦਾਂ ਹੀ ਲਾਉਣੇ ਪੈਣੇ ਆ, ਉਸੇ ਜਿੱਦਾਂ ਹੁਣ ਚੱਲ ਰਹੀ ਉੱਦਾਂ ਹੀ ਉਦੋਂ kabaddi ਚੱਲਣੀ ਆ, ਕੋਈ ਸੁਧਾਰ ਨਹੀਂ ਹੋਣਾ। ਤੇ ਇਹਦੇ ਤੇ ਕੰਮ ਕਰਨ ਦੀ, ਵਰਕ ਕਰਨ ਦੀ ਲੋੜ ਆ ਇਹਦੇ ਤੇ, ਤੇ ਬੈਠ ਕੇ ਸਲਾਹ ਕਰਕੇ ਕੰਮ ਕਰੋ ਤੇ ਨਾ ਕਿ kabaddi ਬੰਦ ਕਰੋ। Kabaddi ਲਈ ਕੁਛ ਚੰਗਾ ਕਰਨ ਲਈ ਕੋਈ ਰੂਲ ਰੈਗੂਲੇਸ਼ਨ ਲਿਆ ਕੇ ਆਓ। ਜਿਵੇਂ ਮਾਲਵੇ ਵਿੱਚ kabaddi ਰਾਤ ਨੂੰ ਪਿੰਡ ਵਾਰ ਦੇ ਮੈਚ, ਜਿਹੜੇ ਵੇਟ ਵਾਲੇ ਮੈਚ ਬੰਦ ਹੋਣ। ਮੈਂ ਅੱਗੇ ਵੀਡੀਓ ਪਾਈ ਸੀ, ਉੱਤੇ ਵੀ ਮੇਰੇ ਮੁੱਦਾ ਬਣ ਗਿਆ, ਬੜਿਆਂ ਰੌਲਾ ਪਾਇਆ ਵੀ ਇਹ ਤੂੰ ਆਪ kabaddi ਖੇਡ ਲਈ ਆ, ਹੁਣ ਤੂੰ ਸਲਾਹ ਦਿੰਦਾ ਫਿਰਦਾ, ਤੁਸੀਂ ਆਪ ਇੰਨਾ ਕੁਝ ਜਿੱਤ ਲਿਆ। ਮੈਂ ਤਾਂ ਪਹਿਲਾਂ ਹੀ ਕੁਛ ਨਹੀਂ ਜਿੱਤਿਆ ਭਰਾ। ਆਹ ਜਿਹੜੇ ਦੋ ਤਿੰਨ ਟਰੈਕਟਰ ਜਿੱਤੇ ਆ, ਆਹ 2 ਕੁ ਸਾਲਾਂ 'ਚ ਜਿੱਤੇ ਆ। ਪਹਿਲੋਂ ਤਾਂ ਮੈਂ ਵੀ ਕੋਈ ਕੰਬਾਈਨ ਵਾਲੇ ਟਰੈਕਟਰਾਂ ਵਾਲੇ ਮੈਚ ਹੁੰਦੇ ਸੀ, ਕੁਝ ਨਹੀਂ ਮੈਂ ਜਿੱਤਿਆ, ਨਾ ਮੈਂ ਖੇਡਦਾ ਸੀ। ਤੇ ਬਾਕੀ ਜੇ ਤੁਸੀਂ ਨਸ਼ੇ ਦੀ ਗੱਲ ਵੀ ਕਰੋ ਤੇ ਵੇਟ ਵਾਲੀ kabaddi ਦੇ ਵਿੱਚ ਸਭ ਤੋਂ ਜ਼ਿਆਦਾ ਨਸ਼ਾ, ਜਿਹੜੀ ਟੀਕਿਆਂ ਦੀ ਗੱਲ ਕਰਦੇ ਜੇ, ਜਿਹੜਾ ਮੁੱਦਾ ਹੁਣ ਚੱਲ ਵੀ ਰਿਹਾ, ਭਖ ਰਿਹਾ, ਵੇਟ ਵਾਲੀ kabaddi ਦੇ ਵਿੱਚ ਨਸ਼ਾ ਵਾ ਜ਼ਿਆਦਾ, ਤੇ ਜਾਂ ਮਾਲਵੇ ਦੇ ਵਿੱਚ ਜਿਹੜੀ ਪਿੰਡ ਪੱਧਰ ਹੁੰਦੀ ਆ ਉਹਦੇ ਵਿੱਚ। ਤੇ ਸਾਡੇ ਤੇ ਮਾਝੇ 'ਚ ਹੁੰਦੀ ਨਹੀਂ, ਨਾ ਵੇਟ ਵਾਲੀ ਹੁੰਦੀ ਆ ਤੇ ਨਾ ਹੀ ਆਪਣੀ ਪਿੰਡ ਪੱਧਰ ਹੁੰਦੀ ਆ ਮਾਝੇ ਦੇ ਵਿੱਚ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਤੇ ਆਪਣੇ ਆਲ ਓਪਨ ਦੇ ਮੈਚ ਹੁੰਦੇ ਆ ਜਾਂ ਸ਼ੋਅ ਮੈਚ ਹੁੰਦੇ ਆ। ਹਾਂਜੀ, ਹਾਂਜੀ। ਬਾਕੀ ਜਿਹੜੇ ਆਪਾਂ ਗੱਲਾਂ ਬਾਤਾਂ ਚਲੋ ਕੀਤੀਆਂ, ਜੇ ਕਿਸੇ ਨੂੰ ਥੋੜ੍ਹਾ ਜਿਹਾ ਲੱਗੇ ਦੁੱਖ ਜਾਂ ਕੋਈ ਕਿਸੇ ਦੇ ਦਿਲ ਤੇ ਲੱਗਦੀ ਆ ਭਰਾ, ਸੌਰੀ ਆ ਮੇਰੇ ਵੱਲੋਂ। ਤੇ ਆਪਾਂ ਬਾਕੀ ਜ਼ਿਆਦਾ ਨਹੀਂ ਬੋਲਦੇ ਹੁਣ ਮੁੱਦੇ ਕਿਸੇ ਦੇ। ਵਾਹਿਗੁਰੂ ਸਾਰਿਆਂ ਦੀ ਕਿਰਪਾ ਕਰੇ, ਚੜ੍ਹਦੀ ਕਲਾ ਕਰੇ। ਮੈਂ ਤੇ ਬਸ ਇਹੀ ਕਹਿੰਦਾ ਵੀ kabaddi ਨੇ ਆਪਾਂ ਨੂੰ ਬੜਾ ਕੁਝ ਦਿੱਤਾ, ਆਪਾਂ kabaddi ਬਾਰੇ ਗਲਤ ਬੋਲ ਨਹੀਂ ਸਕਦੇ ਕੁਝ, ਉਹਨੂੰ ਮਾੜਾ ਚੰਗਾ ਬੁਰਾ ਭਲਾ ਬੋਲ ਨਹੀਂ ਸਕਦੇ, ਨਾ ਸੁਣ ਸਕਦੇ ਆ। ਤੇ ਬਸ ਕਿਸੇ ਗੱਲੋਂ ਹੀ ਕਾਰਨਾਂ ਕਰਕੇ ਚੁੱਪ ਆ ਹੁਣ, ਕਿਉਂਕਿ ਕੋਈ ਨਾਲ ਨਹੀਂ ਖੜਦਾ। ਤੇ ਆਪਾਂ kabaddi ਦੇ ਲਈ ਵੀ ਜਾਨ ਦੇਣ ਨੂੰ ਤਿਆਰ ਹਾਂ kabaddi ਲਈ। Kabaddi ਨੇ ਗੱਡੀਆਂ ਵਾਲੇ ਕੀਤਾ, ਟਰੈਕਟਰ, ਗੱਡੀਆਂ, ਕੋਠੀ ਜੇ ਪਾਈ ਅੱਜ ਏਡੀ ਵੱਡੀ, ਉਹ kabaddi ਨੇ ਪਵਾਈ ਆਪਣੀ। ਤੇ ਆਪਾਂ kabaddi ਨੂੰ ਗਲਤ ਨਹੀਂ ਕਹਿ ਸਕਦੇ, kabaddi ਨੂੰ ਭੰਡ ਨਹੀਂ ਸਕਦੇ, ਗਲਤ ਨਹੀਂ ਬੋਲ ਸਕਦੇ ਉਹਦੇ ਬਾਰੇ।